ਬਾਰੂ ਦਾ ਬਾਰ ਲਈਆ ਇਹ ਵੈਗਰੀ ਵੈਗਰੀ ਇਹ ਵੈਗਰੀ ਕਹਿੰਦਾ ਆ ਹਾਂਜੀ ਹਾਂਜੀ ਇਹਨੂੰ ਅਸੀਂ ਗੁਰਤੀ ਗ੍ਰੰਥੀ ਸਿੰਘ ਤੋਂ ਦਵਾਈ ਸੀ ਜਿਹੜੀ ਮਰਿਆਦਾ ਜਨਮ ਸੰਸਕਾਰ ਦੀ ਤੇ ਉਹ ਹੁੰਦਾ ਗੁਰਤੀ ਦੀ ਜਿਹੜੀ ਰਸਮ ਆ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਨਾਲ ਪਤਾਸੇ ਢੋਲ ਦੇ ਨੇ ਕਿਰਪਾਨਾ ਉਹਦੀ ਲਈ ਇਹਨੂੰ ਜਨਮ ਸੰਸਕਾਰ ਦਿੱਤਾ ਸੀ ਹਾਂਜੀ ਤੇ ਸ੍ਰੀ ਸਾਹਿਬ ਜਦੋਂ ਪਾਇਆ ਪਾਦ ਅਸੀਂ ਜਿਵੇਂ ਕਿ ਮੇਰਾ ਸੀਸਰੀਅਨ ਹੋਇਆ ਸੀਗਾ ਤੇ ਫਿਰ ਇਹ ਮਰਿਆਦਾ ਕਿ ਤੁਸੀਂ ਅਮਰ ਸ਼ਕਲਾ ਹੁੰਦਾ ਕਿਉਂਕਿ ਉਹਦੇ ਵਿੱਚ ਕਕਾਰ ਆ ਦਿੰਦੇ ਨੇ ਆਪਰੇਸ਼ਨ ਕਰਨ ਲਈ ਤੇ ਫਿਰ ਉਹ ਬੱਚੇ ਨੂੰ ਨਾਲ ਹੀ ਚੂਲਾ ਸਿਖਾ ਦਿੰਦੇ ਨੇ ਪੰਜ ਪਿਆਰੇ ਜਦੋਂ ਮੈਂ ਆਪਰੇਸ਼ਨ ਹੈ ਕੁੜੀਆਂ ਨੂੰ ਹਨਾ ਬਚਪਨ ਤੋਂ ਸਿਖਾ ਦਿੰਦੇ ਆ ਇਹ ਤਾਂ ਅਮਰਤਿ ਸਾਹਮਣੀ ਹੁੰਦਾ ਇਹ ਜਿਹੜੀ ਚੀਜ਼ ਹੈ ਇਹ ਆਪਣੇ ਹੱਥ ਨਹੀਂ ਇਹ ਮਹਾਰਾਜ ਦੀ ਬਖਸ਼ਿਸ਼ਾ ਮੈਨੂੰ ਤਾਂ ਇਹ ਲੱਗਦਾ ਕਿ ਸਾਡੇ ਤਾਂ ਬਚਪਨ ਤੋਂ ਛੇ ਗਿਆ ਮੇਰੇ ਸਿੰਘ ਸਾਹਿਬ ਦਾ ਵੀ ਤੇ ਮੇਰਾ ਵੀ ਚੌਗਿਰਦੇ ਹਮਾਰੇ ਨਾਮ ਕਰ ਹਨ ਤੇ ਉਹ ਹਰ ਟਾਈਮ ਮਹਾਰਾਜ ਦਾ ਤੁਹਾਡੇ ਤੇ ਹੱਥ ਹੁੰਦਾ ਹੈ ਉਹ ਆਪ ਹੀ ਤੁਹਾਡੇ ਤੋਂ ਕਰਾ ਲੈਂਦੇ ਆ ਸਾਰਾ ਕੁਝ ਤੁਸੀਂ ਦੇਖੋ ਜਿਹੜੀ ਆਪਾਂ ਜਗਾ ਤੇ ਖੜੇ ਆ ਮਾਤਾ ਗੁਜਰੀ ਕੌਜੀ ਦੀ ਜਗਾ ਮਾਤਾ ਗੁਜਰੀ ਜੀ ਨੇ ਕਿੰਨੀ ਵੱਡੀ ਸਿੱਖਿਆ ਦਿੱਤੀ ਹੁੰਦ ਸਾਬ ਜਦਿਆਂ ਨੂੰ ਕਿ ਉਹ ਡੋਲੇ ਨਹੀਂ ਕੱਲ ਰਾਤ ਹੀ ਅਸੀਂ ਕਥਾ ਸੁਣ ਰਹੇ ਸੀ ਕਿ ਉਹਨਾਂ ਦੇ ਸ਼ੰਕਾ ਵੀ ਮਾਰੀਆਂ ਗਈਆਂ ਉਹਨਾਂ ਨੂੰ ਕਿੰਨੇ ਲਾਲਚ ਵੀ ਦਿੱਤੇ ਗਏ ਕਿ ਤੁਸੀਂ ਆਪਣਾ ਧਰਮ ਤੱਕੀ ਕਰ ਲੋ ਇੱਥੇ ਤਾਂ ਸਗੋਂ ਇੱਕ ਦਾੜੀ ਇਹ ਤੋਂ ਕਹਿ ਦਿੰਦੇ ਨੇ ਮੇਰੇ ਦਾੜੀ ਇੱਥੇ ਆ ਗਈ ਹੈ ਨਾ ਮੈਂ ਵਾਲ ਨਹੀਂ ਰੱਖਣਿਆ ਨਹੀਂ ਰੱਖਣ ਉਦੋਂ 90 ਦੀ ਹੱਕੇ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਦੇ ਸਿਰ ਤੇ ਦਾੜਾ ਹੁੰਦਾ ਸੀ ਹਰ ਇੱਕ ਤੇ ਮੂੰਹ ਤੇ ਦਾੜਾ ਦੇ ਦਸਤਾਰ ਹੁੰਦਾ ਸੀ 90 ਦੇ ਹੱਕ ਤੋਂ ਬਾਅਦ 21ਵੀਂ ਸਦੀ ਆਈ ਤਾਂ ਬਹੁਤ ਕੁਝ ਚੇਂਜ ਹੋ ਗਿਆ। ਇਹਦੇ ਕਾਫੀ ਸਾਰੇ ਰੀਜ਼ਨ ਹੋਗੇ ਵੀ ਜੀ ਇਹ ਸਭ ਤੋਂ ਵੱਡਾ ਰੀਜ਼ਨ ਤਾਂ ਜਿਹੜਾ ਸਾਡੇ ਇਹ ਫੋਨ ਸੋਸ਼ਲ ਮੀਡੀਆ ਆਗਾ ਮਲਟੀਮੀਡੀਆ ਆ ਨਾ ਜੋ ਵੀ ਐਂਟਰਟੇਨਮੈਂਟ ਆਗੇ ਲੋਕੀ ਬਾਤ ਕਰਨ ਲੱਗੇ ਜਿਹੜੇ ਲੋਕ ਬਾਤ ਕਰਨ ਲੱਗੇ ਉਹਨਾਂ ਨੇ ਉਸੇ ਦਾ ਕਲਚਰ ਸਿਰਨਾਵਾ ਸ਼ੁਰੂ ਕੀਤਾ। ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਏ। ਠੰਡਾ ਵਰਜੇ ਤੇ ਇੱਥੇ ਬੜਾ ਸੋਹਣਾ ਮੈਨੂੰ ਸਿੰਘ ਜਿਹੜਾ ਤਬਰ ਤੇ ਹਾਂ ਇਹ ਦਸਮ ਬਾਣੀ ਦਾ ਜਿਹੜਾ ਤਬਰ ਤੇ ਇੱਕ ਦਸਮ ਬਾਣੀ ਦੇ ਵਿੱਚ ਇਹ ਸ਼ਬਦ ਆਉਂਦਾ ਹੈ ਔਰ ਉਸੇ ਇਹਨਾਂ ਦੀ ਮਾਤਾ ਜੀ ਨੇ ਪਹਿਲਾਂ ਵਾਈਗੁਰ ਜੀ ਦਾ ਖਾਲਸਾ ਨਾ ਜੀ ਵਾਈਗੁਰ ਜੀ ਦਾ ਖਾਲਸਾ ਸਾਹਿਬ ਵਾਈਗੁਰ ਜੀ ਕੀ ਪਰਥੇ ਤੁਸੀਂ ਕਿੱਥੋਂ ਆਏ ਹੋ ਭੈ ਜੀ ਅਸੀਂ ਲੁਧਿਆਣੇ ਤੋਂ ਆਇਆ ਆਲਮਗੀਰ ਸਾਹਿਬ ਤੋਂ ਆਲਮਗੀਰ ਸਾਹਿਬ ਹਾਂ ਜੀ ਅੱਛਾ ਇਹ ਕਾਕਾ ਜਿਹੜਾ ਇਹਦੇ ਨੂੰ ਛੋਟੇ ਨੂੰ ਆਪਾਂ ਝੂਲਾ ਸਾਹਿਬ ਹਾਂ ਜੀ ਹਾਂ ਜੀ ਜੀ ਜਦੋਂ ਪਹਿਲੀ ਸਰਕਾਰੇ ਨੂੰ ਗੁੜਤੀ ਦਿੱਤੀ ਸੀਗੇ ਹਾਂਜੀ ਹਾਂਜੀ ਇਹਨੂੰ ਅਸੀਂ ਗੁੜਤੀ ਗ੍ਰੰਥੀ ਸਿੰਘ ਤੋਂ ਦੀワイਸੀ ਜਿਹੜੀ ਮਰਿਆਦਾ ਜਨਮ ਸੰਸਕਾਰ ਦੀ ਤੇ ਸਾਡੇ ਆਲਮਗੀਰ ਸਾਹਿਬ ਵੀ ਹੈਡ ਗ੍ਰੰਥੀ ਨੇ ਬਾਬਾ ਜੀ ਤੇ ਉਹ ਹੁੰਦਾ ਗੁੜਤੀ ਦੀ ਜਿਹੜੀ ਰਸਮ ਹੈ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਨਾਲ ਪਤਾਸੇ ਕੋਲਦੇ ਨੇ ਕਿਰਪਾਨਾ ਉਹਦੀ ਹੀ ਇਹਨੂੰ ਜਨਮ ਸੰਸਕਾਰ ਦਿੱਤਾ ਸੀਗਾ ਹਾਂਜੀ ਇਸ ਜੀ ਸਾਹਿਬ ਜਦੋਂ ਪਾਇਆ ਬਾਅਦ ਅਸੀਂ ਜਿਵੇਂ ਕਿ ਮੇਰਾ ਸੀਜ਼ੇਰੀਅਨ ਹੋਇਆ ਸੀਗਾ ਤੇ ਫਿਰ ਇਹ ਮਰਿਆਦਾ ਕਿ ਤੁਸੀਂ ਅਮਰ ਸ਼ਕਤਨਾ ਹੁੰਦਾ ਕਿਉਂਕਿ ਉਹਦੇ ਵਿੱਚ ਕਕਾਰ ਹਾ ਦੰਦੇ ਨੇ ਆਪਰੇਸ਼ਨ ਕਰਨ ਲਈ ਤੇ ਫਿਰ ਉਹ ਬੱਚੇ ਨੂੰ ਨਾਲ ਹੀ ਚੂਲਾ ਸਿਖਾ ਦਿੰਦੇ ਨੇ ਪੰਜ ਪਿਆਰੇ ਜਦੋਂ ਮੈਂ ਅੰਮ੍ਰਿਤਸ਼ਰ ਆਇਆ ਹਾਂ ਜੀ ਹਾਂਜੀ ਹਾਂਜੀ ਤੇ ਇੱਕ ਇਹ ਵੀ ਇਹ ਵੀ ਮੇਰੇ ਕੋਲ ਕੀ ਸਵਾਲ ਇੱਕ ਨਾ ਆਪਾਂ ਛੋਟੇ ਇਹ ਤਾਂ ਜਿਹੜਾ ਮੁੰਡਾ ਹੈ ਕੁੜੀਆਂ ਨੂੰ ਹਨਾ ਬਚਪਨ ਤੋਂ ਸਿਖਾ ਦਿੰਦੇ ਆ ਕਿ ਜੇ ਤੋ ਅਮਰਤਸ਼ ਸਾਹਮਣੇ ਹੁੰਦਾ ਮੇਰੇ ਵਰਗੇ ਕਹਿ ਦਿੰਦੇ ਨੇ ਵੱਡੇ ਹੋ ਕੇ ਮੁੰਡੇ ਵੀ ਨਹੀਂ ਮੈਂ ਨਹੀਂ ਸਾਹਮਣਾ ਨੇ ਵੀ ਜੀ ਇਹ ਜਿਹੜੀ ਚੀਜ਼ ਹੈ ਇਹ ਆਪਣੇ ਹੱਥ ਨਹੀਂ ਇਹ ਮਹਾਰਾਜ ਦੀ ਬਖਸ਼ਿਸ਼ ਹੈ ਮੈਨੂੰ ਤਾਂ ਇਹ ਲੱਗਦਾ ਕਿ ਸਾਡੇ ਤਾਂ ਬਚਪਨ ਤੋਂ ਛꀀਾ ਮੇਰੇ ਸਿੰਘ ਸਾਹਿਬ ਦਾ ਵੀ ਤੇ ਮੇਰਾ ਵੀ ਕਿ ਇਹ ਪਹਿਲਾਂ ਤੁਹਾਡੇ ਪੇਰੈਂਟਸ ਨੇ ਜਿਹੜੇ ਤੁਹਾਨੂੰ ਹਨਾ ਸਿੱਖਿਆ ਦਿੰਦੇ ਨੇ ਤੇ ਆਫਟਰ ਥੇਰ ਟੂ ਮਹਾਰਾਜ ਜਦੋਂ ਤੁਸੀਂ ਛੱਕ ਲੈਂਦੇ ਹੋ ਮਹਾਰਾਜ ਦੀ ਪ੍ਰੋਟੈਕਸ਼ਨ ਤੁਹਾਡੇ ਤੇ ਹੋ ਜਾਂਦੀ ਹੈ ਹਨਾ ਚਾਹ ਗਿਰਦ ਹਮਾਰੇ ਰਾਮਕਾਰ ਹਨਾ ਦੁੱਤੇ ਉਹ ਹਰ ਟਾਈਮ ਮਾਰਦਾ ਤੁਹਾਡੇ ਤੇ ਹੱਥ ਹੁੰਦਾ ਹੈ ਉਹ ਆਪ ਹੀ ਤੁਹਾਡੇ ਤੋਂ ਕਰਾ ਲੈਂਦੇ ਆ ਸਾਰਾ ਕੁਝ ਜੀ ਇਹ ਵੀ ਭੰਜੀ ਕਿ ਗੁਰਬਾਣੀ ਦੇ ਵਿੱਚ ਇਹ ਵੀ ਹੁੰਦਾ ਕਿ ਗੁਰੂ ਬਾਬਾ ਫਰੀਦ ਜੀ ਦੀ ਮਾਤਾ ਨੇ ਨਾ ਉਹਨਾਂ ਨੂੰ ਮੈਂ ਹੱਦੇ ਆਫ ਕੈਮਰਾ ਉਹ ਗੱਲ ਸਾਂਝੀ ਜ਼ਰੂਰ ਕਰਦਾ ਸੀਗਾ ਕਹਿੰਦੇ ਉਹ ਕਹਿੰਦੇ ਨਾ ਰੱਬ ਦੇ ਨਾਲ ਜੋੜਨ ਦਾ ਮਾਂ ਦਾ ਸਭ ਤੋਂ ਵੱਡਾ ਮਾਂ ਦੇ ਹੱਥ ਹੁੰਦਾ ਜੀ ਜੀ ਤੇ ਗੁਰੂ ਬਾਬਾ ਫਰੀਦ ਜੀ ਦੀ ਬਾਣੀ ਵਿੱਚ ਵੀ ਆਉਂਦਾ ਕਿ ਉਹਨਾਂ ਦੀ ਜਿਹੜੀ ਅੰਮੀ ਸੀ ਉਹ ਸਰਾਣੀ ਥੱਲੇ ਰੱਖ ਲੈਂਦੇ ਸੀ ਗੋੜਾ ਉਹ ਜ਼ਰੂਰ ਕੁਝ ਕਿ 2 ਲੱਖ ਤੋਂ ਕਿ ਮੈਨੂੰ ਗੁਰਬਾਣੀ ਬਾਰੇ ਇੰਨੀ ਨੌਲੇਜ ਨਹੀਂ ਭੈਣ ਮਿਲੀ ਜੀ ਹਣਾ ਹੈ ਕਹਿੰਦੇ ਨੀ ਨਾ ਉਹ ਗੁਰਬਾਣੀ ਸੱਚ ਹੈ ਕਥਾ ਹੁੰਦੀ ਹੈ ਜੀ ਜੀ ਬਿਲਕੁਲ ਤੁਸੀਂ ਦੇਖੋ ਜਿਹੜੀ ਆਪਾਂ ਜਗਾ ਤੇ ਖੜੇ ਆ ਮਾਤਾ ਗੁਜਰੀ ਕੌਰ ਜੀ ਦੀ ਜਗਾ ਮਾਤਾ ਗੁਜਰੀ ਜੀ ਨੇ ਕਿੰਨੀ ਵੱਡੀ ਸਿੱਖਿਆ ਦਿੱਤੀ ਹੋਈ ਸਾਬ ਜਦਿਆਂ ਨੂੰ ਕਿ ਉਹ ਡੋਲੇ ਨਹੀਂ ਜੀ कल ਰਾਤ ਹੀ ਅਸੀਂ ਕਥਾ ਸੁਣ ਰਹੇ ਸੀ ਕਿ ਉਹਨਾਂ ਦੇ ਸ਼ਮਕਾਂ ਵੀ ਮਾਰੀਆਂ ਗਈਆਂ ਉਹਨਾਂ ਨੂੰ ਕਿੰਨੇ ਲਾਲਚ ਵੀ ਦਿੱਤੇ ਵੇ ਕਿ ਤੁਸੀਂ ਆਪਣਾ ਧਰਮ ਤਬਦੀਲ ਕਰ ਲਓ ਪਰ ਮਾਤਾ ਜੀ ਦੀ ਕਿੰਨੀ ਵੱਡੀ ਸਿੱਖਿਆ ਸੀ ਕਿੰਨੇ ਛੋਟੇ ਬੱਚੇ ਸੀ ਜਿਵੇਂ ਹੁਣੇ ਤੁਸੀਂ ਗੱਲ ਕੀਤੀ ਕਿ ਉਹ ਛੋਟੇ ਬੱਚਿਆਂ ਨੂੰ ਕਿਵੇਂ ਤੁਸੀਂ ਉਹ ਕਰ ਸਕਦੇ ਹੋ ਇਹ ਸਭ ਤੋਂ ਪਹਿਲਾਂ ਮਾਤਾ ਹੀ ਆ ਜਿਹੜੀ ਕੋਈ ਵੀ ਚੀਜ਼ ਜਿਵੇਂ ਆਪਾਂ ਪੜ੍ਹਾਈ ਵੀ ਸਿਖਾਉਨੇ ਆ ਬੱਚਿਆਂ ਨੂੰ ਤੇ ਇਹ ਗੁਰਸਿੱਖੀ ਵੀ ਮਾਤਾ ਹੀ ਆ ਜਿਹੜੀ ਸਿਖਾ ਸਕਦੀ ਹੈ ਨਾ ਉਹ ਸ਼ੁਰੂ ਤੋਂ ਹੀ ਪਹਿਲੇ ਦਿਨ ਤੋਂ ਹੀ ਜਦੋਂ ਅਸੀਂ ਉਹਨੂੰ ਗੁਰਦੁਆਰੇ ਲੈ ਕੇ ਜਾਵਾਂਗੇ ਉਹਨੂੰ ਮਰਿਆਦਾ ਦੱਸਾਂਗੇ ਤੇ ਮਾਂ ਨੇ ਹੀ ਸਾਰਾ ਕੁਝ ਸਿਖਾਉਣਾ ਹੈ ਜੀ ਤੇ ਇੱਕ ਇਹ ਵੀ ਇਹ ਲੱਛਕਿ ਅੱਜਕੱਲ ਦੇ ਜਿਹੜੇ ਨੌਜਵਾਨ ਨੇ ਮੇਰੇ ਵਰਗੇ ਦਾੜੀ ਨਹੀਂ ਲੱਕ ਰਿਹਾ ਪੱਗਾਂ ਤੋਂ ਬੜਾ ਕ੍ਰੇਜ਼ ਕਰ ਰਹੇ ਨੇ ਇੱਥੇ ਦੱਸ ਸਕੋ ਇੱਕ ਦਾੜੀ ਇਹ ਤੋਂ ਕਹਿੰਦੇ ਨੇ ਮੇਰੀ ਦਾੜੀ ਇੱਥੇ ਆ ਗਈ ਹੈ ਨਾ ਮੈਂ ਵਾਲ ਨਹੀਂ ਰੱਖਣਿਆ ਨਹੀਂ ਰੱਖਨੇ ਉਦੋਂ 90 ਦੀ دہਾਈ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਦੇ ਸਿਰ ਤੇ ਦਾੜਾ ਹੁੰਦਾ ਸੀ ਹਰ ਇੱਕ ਤੇ ਮੂੰਹ ਤੇ ਦਾੜਾ ਹੁੰਦਾ ਈ ਦਸਤਾਰ ਹੁੰਦੀ ਸੀ 90 ਦੀ دہਾਈ ਤੋਂ ਬਾਅਦ 21ਵੀਂ ਸਦੀ ਆਈ ਤਾਂ ਬਹੁਤ ਕੁਝ ਚੇਂਜ ਹੋ ਗਿਆ ਕਾਲਜਾਂ ਸਕੂਲਾਂ ਦੇ ਬੱਚੇ ਤੁਸੀਂ ਜਾਣਦੇ ਹੋ ਨਾ ਜੀ ਜੀ ਬਿਲਕੁਲ ਬਿਲਕੁਲ ਉਹਦੇ ਕਾਫੀ ਸਾਰੇ ਰੀਜ਼ਨ ਹੋਗੇ ਵੀ ਜੀ ਇਹ ਸਭ ਤੋਂ ਵੱਡਾ ਰੀਜ਼ਨ ਤਾਂ ਜਿਹੜਾ ਸਾਡੇ ਇਹ ਫੋਨ ਸੋਸ਼ਲ ਮੀਡੀਆ ਆ ਗਿਆ ਮਲਟੀਮੀਡੀਆ ਨਾ ਜੋ ਵੀ ਐਂਟਰਟੇਨਮੈਂਟ ਆ ਗਿਆ ਲੋਕੀ ਬਾਹਰ ਜਾਣ ਲੱਗੇ ਜਿਹੜੇ ਲੋਕ ਬਾਹਰ ਚਲੇ ਗਏ ਉਹਨਾਂ ਨੇ ਉੱਥੇ ਦਾ ਕਲਚਰ ਅਪਣਾਉਣਾ ਸ਼ੁਰੂ ਕਰ ਦਿੱਤਾ ਸਭ ਤੋਂ ਮੇਨ ਰੀਜ਼ਨ ਤਾਂ ਇਹ ਹੀ ਹੋ ਗਿਆ ਇੱਕ ਹੋਸ਼ੇ ਹੋ ਗਿਆ ਕਿ ਉਹ ਉਹਦੀ ਸਿੱਖਿਆ ਘਟ ਗਈ ਮਤਲਬ ਪ੍ਰਚਾਰ ਤਾਂ ਬਹੁਤ ਹੋ ਰਿਹਾ ਪਰ ਉਹ ਸਿੱਖਿਆ ਅਸੀਂ ਅੰਦਰ ਨਹੀਂ ਬਿਠਾ ਰਹੇ ਤੇ ਬਾਕੀ ਫੈਸ਼ਨ ਪ੍ਰਸਤੀ ਹੋ ਗਈ ਫੈਸ਼ਨ ਜ਼ਿਆਦਾ ਹੋ ਗਿਆ ਦਿਖਾਵਾ ਜਾ ਅਸੀਂ ਬਾਹਰ ਲਈ ਦਿੱਖ ਦੇ ਜਿਆਦਾ ਉਹ ਹੋਵੇ ਉਹ ਤੁਹਾਨੂੰ ਬਾਹਰੋਂ ਸੋਹਣਾ ਲੱਗਣਾ ਚਾਹੀਦਾ ਅੰਦਰਲੀ ਜਿਹੜੀ ਅੰਦਰ ਤੋਂ ਆਉਗਾ ਉਹ ਬਾਹਰ ਜਿਹੜੀ ਸਹੀ ਸੁੰਦਰ ਸੋਹਣੇ ਸਾਧ ਸੰਗ ਜਿੰਨ ਬੈਣੇ ਵੀ ਜਿਹੜਾ ਸਾਧ ਸੰਗਤ ਦੇ ਵਿੱਚ ਬੈੰਦਾ ਨਾ ਉਹ ਵੀ ਸੋਹਣਾ ਆ ਇਹ ਬਾਹਰੋਂ ਦਾ ਨਾ ਕੁਝ ਉਹ ਬਾਹਰ ਲਈ ਆ ਇਹ ਵਾਈਗਰੂ ਵਾਈਗਰੂ ਇਹ ਵਾਈਗਰੂ ਕਹਿੰਦਾ ਆ ਤੁਸੀਂ ਕਹੋ ਕਿ ਵਾਈਗਰੂ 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 ਕਹਿੰਦਾ ਵਾਈਗਰੂ ਇਹ ਹੁਣ ਆਪਾਂ ਗੱਲ ਕਰ ਰਹੀ ਸੀ ਜਦੋਂ ਆਪਣੀ ਇਹ ਕਹਿੰਦਾ ਵਾਈਗਰੂ ਜੀ अच्छा एक तो हां पे हूं भाई गुरु भाई अच्छा फ्रेंड जी पढ़ाई की कीती है जॉब करते हो या मैं जी अमकॉम कीती है गुते एक बात ध्यान रखना था तो मैं पहला जॉब कर दी सी होणे ये हजे बहुत छोटा या ता करके मैं ਛੱਡਿਆ ਹੋਇਆ ਇਹ ਤੁਹਾਡੇ ਫਾਦਰ ਸਾਹਿਬ ਦੇ ਫਾਦਰ ਨੇ ਹਾਂਜੀ ਫਾਦਰ ਇਨ ਲਾ ਹਾਂ ਫਾਦਰ ਸਾਹਿਬ ਬਹੁਸੀ ਕਰਮਾ ਵਾਲੇ ਹੋ ਤੇ ਪ੍ਰਮਾਤਮਾ ਨੇ ਇਸ ਨੂੰ ਗੁਰਸਿੱਖੀ ਦੀ ਦਾਤ ਵਖਸ਼ੀ ਹੈ ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਸਾਨੂੰ ਵੀ ਪ੍ਰਮਾਤਮਾ ਵਰ ਸਿੱਖੀ ਦੀ ਦਾਤ ਵਖਸ਼ੀ ਤੇ ਅਸੀਂ ਵੀ ਇਹਨਾਂ ਅ ਇਹਨਾਂ ਜੀ ਜ਼ਰੂਰ ਜੀ ਸੋ ਇਹ ਪਰਿਵਾਰ ਸੀ ਗੁਰਸਿੱਖੀ ਇਹ ਦੀ ਜਿਨ੍ਹਾਂ ਨੇ ਗੁਰਤੀ ਮਿਲੀ ਹੋਵੇ ਨਾ ਜਿਨ੍ਹਾਂ ਨੂੰ ਗੁਰਸਿੱਖੀ ਦੀ ਉਹ ਪਹਿਲੇ ਤੋਂ ਹੀ ਜੇ ਬੱਚੇ ਨੂੰ ਗੁਰਸਿੱਖੀ ਦੀ ਗੁਰਤੀ ਦੇ ਦਿੱਤੀ ਤੇ ਵੱਡਾ ਹੋ ਕੇ ਉਸੇ ਤਰੀਕੇ ਨਾਲ ਗੁਰਮਾਰਾ ਨੂੰ ਸਤਕਾਰ ਕਰੇਗਾ ਤੇ ਗੱਲਬਾਤ ਕੀਤੀ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਹਰ ਇੱਕ ਬੱਚਾ ਉਹਨਾਂ ਉਹਨਾਂ ਹੀ ਰਾਹਾਂ ਤੇ ਚੱਲੇ ਜਿੱਥੇ ਰਾਮਾਂ ਤੇ ਸਾਨੂੰ ਛੱਡ ਕੇ ਗਏ ਨੇ ਸਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੇ ਸਿੱਖੀ ਦੀ ਦਾਤ ਸਨ ਵਖਸ਼ੀ ਹੈ ਅਸੀਂ ਵੀ ਕਹਨੇ ਆ ਕਿ ਸਾਨੂੰ ਵੀ ਦਾਤ ਤੋਂ ਮਹਾਰਾਜ ਦੇਵੇ ਸੋ ਇਹਨੇ ਕੀ ਬੇਨਤੀਆਂ ਕਰਦਾ ਹੈ ਮੈਨੂੰ ਦਿਓ ਇਜਾਜ਼ਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਹਾਂਜੀ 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 ਜੀ ਇਹ ਸਾਡਾ ਪਿੰਡ ਆਲਮ ਕੀ ਸਰ ਆਲਮ ਕੀਪ ਸਰ ਜੀ ਗੁਰੂ ਮਹਾਰਾਜ ਇੰਕੋਰ ਸਰ ਤੋਂ ਬੱਚ ਬੜੇ ਸਰ ਤੋਂ ਜੀ ਜੀ ਬਣ ਕੇ ਇੱਥੇ ਪਹੁੰਚੇ ਜੀ ਪਿੰਡ ਦਾ ਇਤਿਹਾਸ ਸਾਡਾ ਹਾਂ ਸਾਡਾ ਪਿੰਡ ਸਾਡਾ ਇੱਥੇ ਪਿੰਡ ਸਾਡਾ ਉੱਥੇ ਜਨ ਜਪਾਲ ਮੈਂ ਪੜ੍ਹਨ ਵਿੱਚ ਦਾ ਉੱਥੇ ਉੱਥੇ ਮਹਾਰਾਜ ਨੇ ਕਿੰਨਾ ਦਿਨ ਕੱਟੇ ਸੀ ਜਿੰਦਰ ਮਹਾਰਾਜ ਹਾਂ ਮਾਛਵਾੜੇ ਸਾਹਿਬ ਨਹੀਂ ਨਹੀਂ ਹਾਲਮਜੀਤ ਸਾਹਿਬ ਹਾਲਮਜੀਤ ਨਹੀਂ ਮਾਛਵਾੜੇ ਤੋਂ ਬਾਅਦ ਮਾਛਵਾੜੇ ਤੋਂ ਅੱਗੇ ਮਾਛਵਾੜਾ ਜੀ ਨਾ ਉਦੋਂ ਓਟੀਆਂ ਵੀ ਬਣ ਕੇ ਆਈ ਜੀ ਬਣ ਕੇ ਆਈ ਜੀ ਮੈਂ ਨਵੀਂ ਖਾਂ ਗਨੀ ਖਾਂ ਇਹ ਦੋ ਮਨ ਲ ਕੇ ਪਿਆਰੇ ਨਾਲ ਲੈ ਕੇ ਆਏ ਕਿ ਉਸ ਕਰਦੇ ਆਏ ਮਨ ਲ ਕੇ ਨਾ ਉੱਥੇ ਦਾ ਪੀਰ ਕਹਿੰਦੇ ਸੀ ਬਣ ਕੇ ਆ ਕੇ ਉੱਥੇ ਤੋਂ ਆ ਕੇ ਮਨ ਲ ਕੇ ਪੰਜੀ ਗਾਹੀ ਤੇ ਉੱਥੇ ਇੱਕ ਸੀਗਾ ਮਨ ਲ ਕੇ ਤਲਾ ਸੀਗਾ ਤੇ ਪਾਣੀ ਗੰਦਾ ਸੀਗਾ ਮੈਂ ਕੀਰ ਮਾਰ ਕੇ ਪਾਣੀ ਕੱਢਿਆ ਹਾਂ ਸੁੱਚਾ ਪਾਣੀ ਇੱਕ ਜੀ ਮੈਂ ਖੂ ਸੀਗਾ ਉਹ ਸਾਰ ਨਹੀਂ ਸੀ ਪਾਣੀ ਸਾਫ ਨਹੀਂ ਸੀਗਾ ਉਹਦਾ ਆਰ ਕੀਤਾ ਮਹਾਰਾ ਜੀ ਨੇ ਇਹਨ ਕੋਲ ਤੇ ਦੋ ਬਣੇ ਇੱਕ ਬੰਚੀ ਸਾਹਿਬ ਬਣ ਗਿਆ ਇੱਕ ਕੀਰ ਸਾਹਿਬ ਬਣ ਗਿਆ ਹਾਂ ਮੈਂ ਕਦੇ ਦਰਸ਼ਨ ਕੀਤੇ ਨਹੀਂ ਤੁਸੀਂ ਜਦੋਂ ਉਸ ਅਕਾਲਪੁਰਖ ਦੀ ਮੌਜ ਹੋਈ ਹੁਕਮ ਹੋਇਆ ਜ਼ਰੂਰ ਬੈੰਦੀ ਆਵਾਂਗੇ ਤੇ ਪ੍ਰਮਾਤਮਾ ਨੇ ਤੁਹਾਡੇ ਸਿਰ ਤੇ ਬਹੁਤ ਸੋਹਣਾ ਤੁਹਾਡੀ ਝੋਲੀ ਵੀ ਇਹ ਬਹੁਤ ਸੋਹਣਾ ਗੁਣ ਤੇ ਪਾਇਆ ਹੈ ਇਹ ਹੀਰਾ ਹੈ ਤੇ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਸਤਕਾਰ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਪਰਿਵਾਰ ਆਲਮਗੀਰ ਤੋਂ ਸੀ ਜਿੱਥੇ ਆਲਮਗੀਰ ਦਾ ਇਤਿਹਾਸ ਬਾਬਾ ਜੀ ਨੇ ਸਾਂਝਾ ਕਰ ਦਿੱਤਾ ਆ ਸੋ ਇੱਥੇ ਹੀ ਮੈਨੂੰ ਦਿਓ ਇਜਾਜ਼ਤ ਧੰਨਵਾਦ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ